ਪੰਜ ਸਤੰਬਰ ਦੋ ਹਜ਼ਾਰ ਪੱਚੀ ਨੂੰ ਘੱਗਰ ਦੇ ਬਾਰੇ ਜਾਣਕਾਰੀ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਇਆਂਗੇ। ਸਭ ਤੋਂ ਪਹਿਲਾਂ ਤਾਂ ਦੱਸ ਦਈਏ ਕਿ ਗੂਹਲੇ ਚੀਕੇ ਜਿਹੜਾ ਘੱਗਰ ਦਾ ਪਾਣੀ ਦਾ ਪੱਧਰ ਆ, ਉਹ ਉਣੰਜਾ ਹਜ਼ਾਰ ਕਿਊਸਕ ਨੂੰ ਪਾਰ ਕਰ ਚੁੱਕਿਆ। ਹਾਲਾਂਕਿ ਦੋ ਹਜ਼ਾਰ ਤੇਈ ਦੇ ਵਿੱਚ ਇਸ ਤੋਂ ਕਿਤੇ ਜ਼ਿਆਦਾ ਪਾਰ ਸੀ, ਓਨਾ ਪਾਰ ਤਾਂ ਨਹੀਂ ਜਾਣਾ। ਜਿਹੜਾ ਇਸ ਟਾਈਮ ਪੀਕ ਲੈਵਲ ਆ ਪਾਣੀ ਦਾ, ਉਹ ਦੇਵੀਗੜ੍ਹ ਦੇ ਲਾਗੇ ਸਾਗੇ ਕ੍ਰਾਸ ਕਰ ਰਿਹਾ ਹੈਗਾ। ਦੇਵੀਗੜ੍ਹ ਤੋਂ ਵੀਹ ਕਿਲੋਮੀਟਰ ਪਹਿਲਾਂ ਲਾ ਲਓ, ਦੇਵੀਗੜ੍ਹ ਤੋਂ ਵੀਹ ਕਿਲੋਮੀਟਰ ਅੱਗੇ ਲਾ ਲਓ, ਤੇ ਦੇਵੀਗੜ੍ਹ ਦੇ ਲਾਗੇ ਸਾਗੇ ਇਹ ਓਵਰਫਲੋ ਹੋ ਕੇ ਕਈ ਥਾਵਾਂ ਤੇ ਖੇਤਾਂ ਦੇ ਵਿੱਚ ਵੀ ਫੈਲ ਚੁੱਕਿਆ ਪਾਣੀ ਜਿਹੜਾ ਘੱਗਰ ਦਾ ਗਾ। ਪਿੱਛੇ ਘਨੌਰ ਏਰੀਆ ਜਿਹੜਾ ਪਟਿਆਲੇ ਦਾ ਸੀ, ਉੱਥੇ ਪਾਣੀ ਹੁਣ ਡਾਊਨ ਪੈਣਾ ਸ਼ੁਰੂ ਹੋ ਗਿਆ। ਪਰ ਕਹਾਣੀ ਜਿਹੜੀ ਗੂਹਲੇ ਚੀਕੇ ਦੇ ਨੇੜੇ ਆ ਕੇ ਸ਼ੁਰੂ ਹੁੰਦੀ ਆ, ਕਿਉਂਕਿ ਇੱਥੇ ਆ ਕੇ ਹਰਿਆਣੇ ਦੇ ਵਿੱਚੋਂ ਜਿਹੜਾ ਟਾਂਗਰੀ ਤੇ ਮਾਰਕੰਡਾ ਦਾ ਪਾਣੀ ਇਹਦੇ ਵਿੱਚ ਸ਼ਾਮਲ ਹੁੰਦਾਗਾ। ਇਹ 'ਚ ਸ਼ਾਮਲ ਹੋਣ ਤੋਂ ਪਹਿਲਾਂ ਟਾਂਗਰੀ ਤੇ ਮਾਰਕੰਡਾ ਆਪ ਇਕੱਠੇ ਹੁੰਦੇ ਆ ਤੇ ਬਾਅਦ ਚ ਆ ਕੇ ਉਹ ਘੱਗਰ ਦੇ ਵਿੱਚ ਸ਼ਾਮਲ ਹੁੰਦੇ ਆ। ਤੇ ਪਿਛਲੇ ਕਈ ਦਿਨਾਂ ਤੋਂ ਹਰਿਆਣੇ ਦੇ ਵਿੱਚ ਟਾਂਗਰੀ ਤੇ ਮਾਰਕੰਡਾ ਪੂਰੇ ਭਰ ਕੇ ਚੱਲ ਰਹੇ ਨੇ, ਖਤਰੇ ਨਿਸ਼ਾਨ ਤੋਂ ਉੱਪਰ ਚੱਲ ਰਹੇ ਨੇ। ਸੋ ਉਹ ਪਾਣੀ ਵੀ ਇਹਦੇ ਵਿੱਚ ਨਾਲ ਮਿਕਸ ਹੋ ਰਿਹਾ ਹੈਗਾ। ਤੇ ਇਸ ਤੋਂ ਬਾਅਦ ਰਤੀਆ ਨੇੜੇ ਜਾ ਕੇ ਜਿਹੜੀ ਸਰਹੰਦ ਚੋਅ ਆ, ਜਿਹੜਾ ਸਰਹੰਦ ਤੋਂ ਸ਼ੁਰੂ ਹੁੰਦਾ, ਫਿਰ ਜਿਹੜਾ ਨਾਭੇ ਦੇ ਕੋਲ ਦੀ ਅੱਗੇ ਸੰਗਰੂਰ ਦੇ ਕੋਲ ਦੀ, ਸੁਨਾਮ ਦੇ ਕੋਲ ਦੀ ਲੰਘਦਾ ਲੰਘਦਾ ਉਹ ਜਾ ਕੇ ਪੈਂਦਾ ਗਾ ਜਿਹੜਾ ਘੱਗਰ ਦੇ ਵਿੱਚ ਰਤੀਆ ਦੇ ਕੋਲੇ ਜਾ ਕੇ, ਉਹ ਵੀ ਪੂਰਾ ਭਰ ਕੇ ਚੱਲ ਰਿਹਾ ਤੇ ਉਹ ਵੀ ਓਵਰਫਲੋ। ਹਾਲਾਂਕਿ ਸਰਹੰਦ ਦੇ ਕੋਲੇ, ਨਾਭੇ ਦੇ ਕੋਲੇ ਓਵਰਫਲੋ ਨਹੀਂ ਹੈਗਾ, ਪਰ ਅੱਗੇ ਜਿਹੜਾ ਮੀਂਹ ਪਿਆ ਹੋਇਆ ਹੈਗਾ ਸੰਗਰੂਰ ਤੇ ਮਾਨਸਾ ਜ਼ਿਲ੍ਹਿਆਂ ਦੇ ਵਿੱਚ, ਉਹਦੇ ਨਾਲ ਖੇਤਾਂ ਦਾ ਪਾਣੀ ਉਹਦੇ ਵਿੱਚ ਜ਼ਿਆਦਾ ਪਹੁੰਚ ਰਿਹਾ ਤੇ ਉਹ ਵੀ ਪੂਰਾ ਭਰ ਕੇ ਚੱਲ ਰਿਹਾ ਹੈਗਾ। ਸੋ ਇੱਕ ਤਾਂ ਜਿਹੜਾ ਇਹਦਾ ਪੀਕ ਫਲੋ ਹੈਗਾ ਪਾਣੀ ਦਾ, ਜਿੱਥੇ ਸਭ ਤੋਂ ਵੱਧ ਪਾਣੀ ਦਰਿਆ ਦੇ ਵਿੱਚ, ਦਰਿਆ ਦੇ ਨਾਲ ਜਿਹੜਾ ਰੁੜ ਰਿਹਾ ਹੈਗਾ, ਚਾਹੇ ਕਿਤੇ ਖਿੰਡ ਗਿਆ, ਕਿਤੇ ਕੁਛ ਮਰਜ਼ੀ ਹੋ ਗਿਆ, ਉਹ ਦੇਵੀਗੜ੍ਹ ਦੇ ਨੇੜੇ ਤੇੜੇ ਆ। ਤੇ ਅੱਜ ਸ਼ਾਮ ਤੱਕ ਇਹ ਜਿਹੜਾ ਖਨੌਰੀ ਤੱਕ ਪਹੁੰਚਣ ਦੇ ਆਸਾਰ ਨੇ, ਪਾਣੀ ਵੱਧ ਤੋਂ ਵੱਧ ਜਿਹੜਾ ਪਹੁੰਚਣ ਦੇ ਆਸਾਰ ਹੋਣਗੇ, ਜਾਂ ਕੱਲ੍ਹ ਸਵੇਰ ਤੱਕ ਖਨੌਰੀ ਪੀਕ ਪੁਆਇੰਟ ਤੇ ਹੋਊਗਾ ਪਾਣੀ। ਤੇ ਉਸ ਤੋਂ ਬਾਅਦ ਫਿਰ ਜਿਹੜਾ ਹੈਗਾ ਚਾਂਦਪੁਰੇ ਤੱਕ ਇਹ ਪਾਣੀ ਅਗਲੇ ਅਠਤਾਲੀ ਜਾਂ ਸੱਠ ਘੰਟੇ ਦੇ ਦੌਰਾਨ ਪਹੁੰਚਣ ਦੇ ਆਸਾਰ ਬਣੇ ਹੋਏ ਨੇਗੇ। ਤੇ ਸੱਤ ਤੇ ਅੱਠ ਤਰੀਕ ਨੂੰ ਜਿਹੜਾ ਹੈਗਾ ਚਾਂਦਪੁਰੇ ਤੋਂ ਬਾਅਦ ਜਿਹੜਾ ਸਰਦੂਲਗੜ੍ਹ ਤੱਕ ਇਹ ਪਾਣੀ ਪਹੁੰਚਣ ਦੇ ਆਸਾਰ ਜਿਹੜਾ ਬਣੇ ਹੋਏ ਨੇ। ਬੀਤੇ ਕੱਲ੍ਹ ਵੀ ਅਸੀਂ ਜ਼ਿਕਰ ਕੀਤਾ ਸੀ ਕਿ ਇਹਦੇ ਚਾਂਦਪੁਰੇ ਤੋਂ ਪਹਿਲਾਂ ਦੋ ਚਾਰ ਥਾਵਾਂ ਤੇ ਟੁੱਟਣ ਦੇ ਆਸਾਰ ਨੇ, ਕਿਉਂਕਿ ਭਾਵੇਂ ਕਿ ਲਗਾਤਾਰ ਚੱਲ ਰਿਹਾ, ਕਈ ਦਿਨਾਂ ਤੋਂ ਫਲੋ ਬਣਿਆ ਹੋਇਆ, ਪਰ ਫਿਰ ਵੀ ਪਾਣੀ ਉਹ ਤੋਂ ਥੋੜ੍ਹਾ ਜ਼ਿਆਦਾ ਆ ਜਿੰਨਾ ਕੁ ਉਹਦੇ ਅੰਦਰ ਚੱਲਣਾ ਚਾਹੀਦਾ। ਸੋ ਓਵਰਫਲੋ ਹੋ ਸਕਦਾ, ਕਿਤੇ ਨਾ ਕਿਤੇ ਟੁੱਟਣ ਦੇ ਆਸਾਰ ਇਹਦੇ ਬਣਦੇ ਜਿਹੜਾ ਜਾਪ ਰਹੇ ਨੇਗੇ। ਤੇ ਬਾਅਦ ਦੇ ਵਿੱਚ ਕਹਾਣੀ ਜਿਹੜੀ ਚਾਂਦਪੁਰੇ ਤੋਂ ਬਾਅਦ ਵੀ ਕੋਈ ਸੁਖਾਵੀਂ ਨਹੀਂ ਹੈਗੀ, ਉਹ ਚਾਹੇ ਮਾਨਸਾ ਦੇ ਇਲਾਕੇ ਨੇਗੇ, ਚਾਹੇ ਉਹ ਜਿਹੜਾ ਫਤਿਹਾਬਾਦ ਦੇ ਇਲਾਕੇ ਨੇ, ਜਾਂ ਉਹ ਸਿਰਸੇ ਦੇ ਇਲਾਕੇ ਨੇ, ਜਾਂ ਸਿਰਸੇ ਤੋਂ ਵੀ ਅੱਗੇ ਲਾ ਕੇ ਅੱਗੇ ਜਾ ਕੇ ਜਿਹੜੇ ਰਾਜਸਥਾਨ ਦੇ ਅਨੂਪਗੜ੍ਹ ਤੱਕ ਦੇ ਇਲਾਕੇ ਨੇ, ਉਹਨਾਂ ਇਲਾਕਿਆਂ ਤੱਕ ਵੀ ਘੱਗਰ ਜਿਹੜਾ ਚੜ੍ਹ ਕੇ ਚੱਲ ਸਕਦਾ ਤੇ ਅਨੂਪਗੜ੍ਹ ਦੇ ਕਈ ਖੇਤਰਾਂ ਵਿੱਚ ਪਾਣੀ ਖਿੰਡਣ ਦੇ ਆਉਂਦੇ ਦਿਨਾਂ ਦੇ ਦੌਰਾਨ ਆਸਾਰ ਬਣ ਸਕਦੇ ਆ। ਅੱਜ ਵੀ ਸਿਰਸੇ ਜ਼ਿਲ੍ਹੇ ਦੇ ਵਿੱਚ ਕਿਸੇ ਇੱਕ ਥਾਂ ਜਿਹੜਾ